ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਇੱਕ ਨਾਈ ਦੀ ਦੁਕਾਨ ਦੇ ਉਦਘਾਟਨ ਵਾਸਤੇ ਇਹ ਬਾਬਾ ਜੀ ਲੈ ਕੇ ਆਏ ਨੇ। ਫੋਸ ਲੱਗਿਆ ਪਿਆ ਦੇਖੋ।
ਹਾਂ, ਪੈਂਥਰ ਸਕੂਟਰੀ ਤੇ ਪੂਰੀ ਸੰਗਤ ਤੋਂ 4 ਕਿਲੋਮੀਟਰ ਹੈ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ, ਬੰਨ ਕੇ ਲਿਆਇਆ ਜਿਵੇਂ ਪੱਠੇ ਬੰਨ ਕੇ ਲਿਆਈ।
ਹਾਂਜੀ।
ਚੌਰ ਸਾਹਿਬ ਨਾਲ ਤਾਂ ਪੈਰ ਝਾੜ ਦਿੰਦਾ ਆਪਣੇ। ਉਹ ਤੇਰੀ ਨੂੰ ਸੀ ਯਾਰ, ਮੈਨੂੰ ਲੱਫੜ ਮਾਰੇ ਮੂੰਹ ਤੇ।
ਉਹ ਜੋ ਮੈਨੂੰ ਇਹ ਜਾਂ ਮੈਨੂੰ ਗਲਤੀ ਨਹੀਂ ਇਹ ਲਾਹਵੇਂ ਤੁਸੀਂ ਜੇ ਮੈਂ ਚੌਰ ਨਾਲ ਪੈਰ ਝਾੜੇ ਜਾਂ ਕੋਈ ਅੱਜ ਬਾਅਦ ਹੁਣ ਇਹਦੇ ਨਾਲ ਮੇਰੇ ਬੰਦੇ ਨੇ ਤਾਂ ਕਰਕੇ ਦੋਵੇਂ।
ਬੰਦਾ ਬੋਲੋ ਯਾਰ। ਤੁਹਾਡੀ ਕਿਸੇ ਨਾਲ ਨਹੀਂ ਬਣਦੀ, ਹੱਦ ਕਰਦੇ ਹੋ ਤੁਸੀਂ। ਤੁਸੀਂ ਝੂਠ ਬੋਲ ਕੇ ਆਇਓ, ਸੰਗਤ ਨੂੰ ਬੇਵਕੂਫ ਬਣਾਤਾ ਤੁਸੀਂ ਸਾਰੀ ਨੂੰ।
ਅਸੀਂ ਹੁਣ ਸਾਨੂੰ ਇਹ ਕਿਹਾ ਸੀ ਵੀ ਸਲੂਨ ਖੋਲਿਆ ਤੇ ਅਰਦਾਸ ਕਰਾਉਣੀ ਹੈ ਬਾਬਾ ਵੀ ਦੱਸੋ।
ਦੱਸੋ ਜੀ। ਦੱਸੋ, ਹੁਣ ਦੱਸੋ, ਤੁਹਾਡੇ ਮੂੰਹ ਤੇ ਭੈਣ ਕਹਿ ਰਹੀ ਆ।
ਅਸੀਂ ਐ ਵੀ ਕਿਹਾ ਬਈ ਅਸੀਂ ਗੱਡੀ ਕਰਾ ਕੇ ਆਪਾਂ ਗੱਡੀ ਤੇ ਲੈ ਜਾਂਦੇ। ਬਾਬਾ ਕਹਿੰਦਾ ਵੀ ਉੱਥੇ ਚਾਲ ਨਹੀਂ ਲਾਉਣੀ ਪਊਗੀ ਤੇ ਆਪਾਂ ਪੀੜੀ ਸਾਰੀ ਲੈ ਕੇ ਆਏ ਤੇ ਆਪਾਂ ਛੋਟਾ ਹਾਥੀ ਕਰਵਾ ਲਈਏ।
ਅੱਛਾ, ਹਾਥੀ ਵਾਲੀ ਗੱਲ ਤੁਹਾਨੂੰ ਕਿਹਨੇ ਕਹੀ?
ਬਾਬੇ ਨੇ ਕਹੀ ਸੀ।
ਤੁਸੀਂ ਕਾਠੀਆਂ ਤੇ ਰੱਖ ਰੱਖ ਕੇ ਤਮਾਸ਼ ਬਣਾ ਛੱਡਿਆ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ।
ਤੇ 500 ਪਿੱਛੇ ਮਾਰਦੀ ਬੇਅਦਬੀ ਕਰਦੀ ਤੂੰ, ਫੋਸ ਵਾਲੇ ਚ, ਗੋਹੇ ਵਾਲੇ ਚ, ਟਰਾਲੀ ਚ ਰੱਖਦੀ। ਅੱਛਾ, ਇੱਕ ਮਿੰਟ ਐਂ ਦੱਸੋ, ਤੁਹਾਡੇ ਮੂੰਹ ਤੇ ਦਾੜੀ ਹੈਗੀ ਨਾ, ਤੁਹਾਨੂੰ ਪਤਾ ਵੀ ਨਾਈ ਦੀ ਦੁਕਾਨ ਕਿਹੋ ਜਿਹੀ ਹੁੰਦੀ ਹੈ, ਪਤਾ ਨਾ? ਫਿਰ ਤੇ ਤੁਹਾਨੂੰ ਕੱਲ ਨੂੰ ਕੋਈ ਸ਼ਰਾਬ ਦੇ ਠੇਕੇ 'ਚ ਲੈ ਜਾਊਗਾ ਤੇ ਉੱਥੇ ਚੱਲ ਜਾਓਗੇ, 500 ਰੁਪਏ ਪਿਛਲੇ ਸਰੂਪ ਲੈ ਜਾਓਗੇ? ਮੈਂ ਮੁੰਡੇ ਦੇ ਜਨਮ ਦਿਨ ਮਨਾਉਣਾ ਤੇ ਸ਼ਰਾਬ ਦੇ ਠੇਕੇ 'ਚ ਮਨਾਉਣਾ, ਤੁਸੀਂ ਸਰੂਪ ਗੁਰੂ ਗ੍ਰੰਥ ਸਾਹਿਬ ਦਾ ਉੱਥੇ ਲੈ ਜਾਓਗੇ 500 ਪਿੱਛੇ? ਤੇ ਜਿਵੇਂ ਕੱਲ ਲੈ ਤਾਂ ਗਏ, ਜਿਵੇਂ ਕੱਲ ਲੈ ਗਏ, ਐਵੇਂ ਲੈ ਜਾਓਗੇ, ਹੋਰ ਕਿਵੇਂ ਲੈ ਜਾਓਗੇ? ਘੱਟੋ ਘੱਟ ਗੋਹੇ ਵਾਲਾ ਤਾਂ ਅੰਨੇ ਨੂੰ ਵੀ ਦੱਸਦਾ। ਤੁਸੀਂ ਆਪ ਕਿਤੇ ਗੋਹੇ ਵਾਲੀ ਟਰਾਲੀ 'ਚ ਬੈਠ ਗਏ ਹੋ?
ਹੱਥ ਕਰਕੇ ਕਰ ਕਹੋ ਮੈਂ ਝੂਠ ਬੋਲਿਆ।
ਮੁੱਕ ਗਿਆ ਮੈਂ ਜਿਹੜਾ।
ਨਹੀਂ, ਮੁੱਕ ਗਿਆ ਕਿਉਂ ਹੋ ਗਿਆ? ਇਹ ਕੀ ਹੋ ਗਿਆ ਮੁੱਕ ਗਿਆ? ਤੁਸੀਂ ਝੂਠ ਬੋਲ ਕੇ ਆਇਓ, ਸੰਗਤ ਨੂੰ ਬੇਵਕੂਫ ਬਣਾਤਾ ਤੁਸੀਂ ਸਾਰੀ ਨੂੰ।
ਮੈਂ ਕਾਹਦਾ ਬਣਾਤਾ?
ਤੁਸੀਂ ਨਾਂ ਕਿਉਂ ਗਲਤ ਦੱਸਿਆ ਆਪਦਾ?
ਨਾ ਮੈਂ ਗੁਰੂ ਸਾਹਿਬ ਗੁਰਦੁਆਰੇ ਕੋਲੇ ਮੈਂ
ਇਹ ਤੁਹਾਡੇ ਪਿੰਡ ਦੀ ਸੰਗਤ ਖੜੀ ਹੈ।
ਕੋਲੇ ਨਹੀਂ ਕਿਹਾ ਬਾਬਾ ਜੀ।
ਨਾਂ ਇਹਦਾ ਕੀ ਹੈ ਜੀ?
ਇੱਕ ਮਿੰਟ ਬਾਬਾ ਜੀ, ਤੁਸੀਂ ਦੇਖੋ, ਇੱਕ ਤੁਸੀਂ ਕੋਲੇ ਨਹੀਂ ਕਿਹਾ, ਮੇਰੇ ਕੋਲ ਵੀਡੀਓ ਰਿਕਾਰਡ ਆ।
ਨਾਂ ਇਹਦਾ ਨਾਂ ਦੱਸੋ ਕੀ
ਤੁਸੀਂ ਕਿਹਾ ਵੀ ਗੁਰੂ ਸਾਹਿਬ ਗੁਰਦੁਆਰੇ ਚੋਂ ਲੈ ਕੇ ਆਏ ਆ ਤੇ ਮੇਰਾ ਨਾਮ ਅਮਰਜੀਤ ਸਿੰਘ। ਦੇਖੋ ਬਾਬਾ ਜੀ, ਦੇਖੋ, ਇਹ ਪਹਿਲੀ ਦੇਖੋ, ਤੁਹਾਡੀ ਉਮਰ ਦੇ ਹਿਸਾਬ ਨਾਲ ਤੁਸੀਂ ਝੂਠ ਬੋਲਦੇ ਚੰਗੇ ਨਹੀਂ ਲੱਗਦੇ।
ਬੱਚੇ ਹੋ ਤੁਸੀਂ।
ਜਦ ਭਗਵੰਤ ਕੇ ਨਹੀਂ ਪਤਾ ਲੱਗਿਆ ਕੋਈ ਕਿ ਇਹ ਗੱਲ ਐਸੀ।
ਫਿਰ ਤੁਸੀਂ ਪਹਿਲਾਂ ਦੋਦਾ ਦੱਸਿਆ, ਫਿਰ ਤੁਸੀਂ ਕੌਣੀ ਦੱਸਿਆ।
ਤੁਸੀਂ ਪਿੰਡ ਹੀ ਗਲਤ ਦੱਸਤਾ ਬਾਬਾ ਜੀ, ਵੀਡੀਓ ਆ।
ਗੁਰੂ ਸਾਹਿਬ ਗੁਰਦੁਆਰਾ ਕਹਿੰਦਾ ਤੂੰ ਕੌਣੀ ਚਾਹੇ।
ਤੇ ਗੁਰੂ ਸਾਹਿਬ ਗੁਰਦੁਆਰੇ ਦਾ ਨਾਂ ਕਿਉਂ ਲਿਆ ਤੁਸੀਂ? ਉਹ ਪਿੰਡ ਵਾਲੇ ਤੁਹਾਡੇ
ਬਹੁਤ ਹੈ ਜੀ, ਸਾਡੇ ਪਿੰਡ ਵੀ ਗੁਰੂਸਰ ਗੁਰਦੁਆਰਾ ਹੈਗਾ, ਗੁਰੂ ਸਰ ਵੀ ਹੈਗਾ, ਕੋਟ ਭਾਈ ਵੀ ਹੈਗਾ ਗੁਰੂਸਰ ਗੁਰਦੁਆਰਾ ਤੋਂ।
ਨਹੀਂ ਜਦੋਂ ਨਹੀਂ ਲੱਗਿਆ ਪਤਾ। ਜਿਹੜਾ ਹੁਣ ਕੰਮ ਤੁਸੀਂ
ਤੁਸੀਂ ਮੰਨਦੇ ਵੱਡੀ ਗਲਤੀ ਹੋਈ ਹੈ ਤੁਹਾਡੇ ਤੋਂ।
ਸੀਗੇ ਨਾ ਆਪਣਾ ਜਿੰਨਾ ਸਲੂਨ ਸੀਗਾ।
ਹਾਂ।
ਬਾਬਾ ਜੀ ਕਹਿੰਦੇ ਵੀ ਉਹਨਾਂ ਨੇ ਸਾਨੂੰ ਦੱਸਿਆ ਨਹੀਂ ਵੀ ਸਲੂਨ ਦਾ ਕੰਮ ਹੈਗਾ ਸਾਡਾ ਤੇ ਅਸੀਂ ਤਾਂ ਉਦਘਾਟਨ ਕਰਨਾ, ਪਰ ਉਹ ਕਹਿ ਰਹੇ ਆ ਵੀ ਅਸੀਂ ਦੱਸਿਆ ਸੀ।
ਨਹੀਂ ਵੇਖੋ ਹੁਣ ਤਾਂ ਕੁਛ ਕਹੀ।
ਉਹ ਇਸ ਵੇਲੇ
ਇੱਕ ਮਿੰਟ ਗੱਲ ਸੁਣ ਲੈ, ਇੱਕ ਮਿੰਟ ਗੱਲ ਸੁਣ ਲੈ।
ਇਹ ਹੁਣ ਸੌਂਦੇ ਆ।
ਇੱਕ ਮਿੰਟ, ਖੜੇ ਵੀ ਆ, ਉਹ ਬਾਬਾ ਜੀ ਹੁਣ ਇੱਥੇ ਆਏ ਖੜੇ ਆ।
ਹਾਂ, ਲਿਆਓ, ਅੱਗੇ ਲਿਆਓ ਜੀ।
ਜਿੰਨਾ ਬੋਲਾਂਗੇ ਸੱਚ ਹੀ ਦੱਸਾਂਗੇ। ਭਾਵੇਂ ਸਾਡੇ ਚ ਬਾਬੇ ਚ, ਹਾਂ, ਅਸੀਂ ਹੁਣ ਸਾਨੂੰ ਇਹ ਕਿਹਾ ਸੀ ਵੀ ਸਲੂਨ ਖੋਲਿਆ ਤੇ ਅਰਦਾਸ ਕਰਾਉਣੀ ਹੈ ਬਾਬਾ ਵੀ ਦੱਸੋ।
ਸੱਚ ਦੱਸਿਓ, ਬਿਲਕੁਲ ਸੱਚ ਦੱਸਿਓ ਜੀ। ਦੱਸੋ ਜੀ। ਦੱਸੋ, ਹੁਣ ਦੱਸੋ, ਤੁਹਾਡੇ ਮੂੰਹ ਤੇ ਭੈਣ ਕਹਿ ਰਹੀ ਆ।
ਨਾ ਤਾਂ ਪੜਿਆ।
ਵੇਖੋ, ਮੈਂ ਤਾਂ ਨਾ ਗੁਰੂ ਇੱਥੇ
ਤੇ ਅਸੀਂ ਐ ਨਹੀਂ ਪਤਾ।
ਨਹੀਂ, ਦੇਖੋ, ਤੁਸੀਂ
ਪੜਿਆ ਨਾ ਮੈਨੂੰ ਫਲੂ।
ਬਾਬਾ ਜੀ, ਸੁਣਦਾ ਤਾਂ ਸਹੀ ਹੈ ਤੁਹਾਨੂੰ, ਸੁਣਦਾ ਤਾਂ ਠੀਕ ਹੈ ਨਾ।
ਪੜ੍ਹੇ ਨਹੀਂ, ਤੁਸੀਂ ਪੜ੍ਹੇ ਨਹੀਂ ਗੇ, ਤੁਹਾਨੂੰ ਸੁਣਦਾ ਤਾਂ ਹੈ, ਅੱਖਾਂ ਤਾਂ ਚੱਲਦੀਆਂ।
ਐ ਲੈ ਕੇ ਅਰਦਾਸ ਕਿਵੇਂ ਕੀਤੀ ਆਪਾਂ?
ਬਾਕੀ ਸਾਨੂੰ ਐ ਨਹੀਂ ਪਤਾ ਬਾਬੇ ਨੂੰ ਸਮਝ ਆਈ ਸਲੂਨ ਦੀ ਕਿ ਨਹੀਂ ਆਈ, ਇਸ ਗੱਲ ਬਾਰੇ
ਅਰਦਾਸ ਕਿਵੇਂ ਕੀਤੀ ਹੈ ਫਿਰ?
ਤੇ ਦੂਜੀ ਗੱਲ ਸਾਨੂੰ ਇਹ ਵੀ ਦੱਸੋ ਬਈ
ਕੁਝ ਨਹੀਂ ਕਹਿ ਸਕਦੇ। ਦੂਜੀ ਗੱਲ ਇਹ ਸੀ, ਅਸੀਂ ਐ ਵੀ ਕਿਹਾ ਬਈ ਅਸੀਂ ਗੱਡੀ ਕਰਾ ਕੇ ਆਪਾਂ ਗੱਡੀ ਤੇ ਲੈ ਜਾਂਦੇ।
ਮਾੜਾ ਫਰੇਮ ਖੁੱਲਾ ਰੱਖ, ਮਾੜਾ ਤੁਸੀਂ ਖੁੱਲਾ ਰੱਖ ਵਿੱਚ ਮੋੜ।
ਬਾਬਾ ਕਹਿੰਦਾ ਵੀ ਉੱਥੇ ਚਾਲ ਨਹੀਂ ਲਾਉਣੀ ਪਊਗੀ ਤੇ ਆਪਾਂ ਪੀੜੀ ਸਾਰੀ ਲੈ ਕੇ ਤੇ ਆਪਾਂ ਛੋਟਾ ਹਾਥੀ ਕਰਵਾ ਲਓ।
ਨਹੀਂ ਨਹੀਂ, ਨਾ ਨਾ ਨਾ, ਨਹੀਂ, ਮੈਂ ਕਿਹਾ ਵੀ ਜੋ ਮਰਜ਼ੀ ਲਿਆਓ।
ਅਸੀਂ ਕਹਿਣ ਤੇ ਕਰਵਾ ਲਿਆ। ਨਹੀਂ, ਅਸੀਂ ਸੱਚ
ਅੱਛਾ, ਹਾਥੀ ਵਾਲੀ ਗੱਲ ਤੁਹਾਨੂੰ ਕਿਹਨੇ ਕਹੀ?
ਤੇ ਜੋ
ਬਾਬੇ ਨੇ ਕਹੀ ਸੀ।
ਤੁਸੀਂ ਕਿਹਾ ਸੀ ਵੀ ਕਾਰ 'ਚ ਲੈ ਜਾਂਦੇ ਆ।
ਅਸੀਂ ਕਿਹਾ ਸੀ ਵੀ ਗੱਡੀ ਨਹੀਂ ਜੀ, ਅਸੀਂ ਕਿਹਾ ਸੀ ਵੀ ਗੱਡੀ ਕਰਵਾ ਲੈਂਦੇ ਹਾਂ।
ਵੇਖੋ ਜੀ, ਮੈਂ ਕਿਉਂ ਕਹੂੰਗਾ?
ਅਸੀਂ ਸੱਚ ਹੀ ਬੋਲਣਾ, ਜੋ ਕਰਨਾ ਭਾਵੇਂ ਸਾਡੇ 'ਚ ਕਸੂਰ ਆ ਤੇ ਭਾਵੇਂ ਬਾਬੇ 'ਚ, ਅਸੀਂ ਸੱਚ ਹੀ ਕਹਿਣਾ। ਤੇ ਬਾਅਦ 'ਚ ਫਿਰ ਸਾਨੂੰ ਮੋੜਤਾ ਨੇ ਕਹਿੰਦਾ ਵੀ ਕੀ ਕਰਾਉਣਾ, ਜਨਮ ਦਿਨ ਆ ਕੇ ਵੀ ਉੱਥੇ ਵੀ ਦੁਕਾਨ ਦਾ ਮਹੂਰਤ ਕਰਨਾ। ਅਸੀਂ ਕੱਲਾ ਸਲੂਨ ਦਾ ਮਹੂਰਤ ਹੀ ਕਰਨਾ, ਜਨਮ ਦਿਨ ਨਹੀਂ। ਬਸ ਆਹੀ ਗੱਲ ਹੋਈ, 5 ਮਿੰਟ ਹੀ ਰੁਕੇ ਹਾਂ ਅਸੀਂ।
ਇਹ ਜਨਮ ਦਿਨ ਕਰਨਾ ਕਿ ਮੂਰਤ ਕਰਨਾ, ਇਹ ਗੱਲ ਹੋਈ।
ਮੁੜ ਕੇ ਅਸੀਂ ਦੁਬਾਰਾ ਮੁੜ ਉਹ ਬਾਬੇ ਨੇ ਜੀ, ਅਸੀਂ ਕਿਹਾ ਸੀ ਗੱਡੀ ਕਰਵਾਉਂਦੇ ਬਾਬਾ
ਤੇ ਛੋਟੇ ਹਾਥੀ ਦਾ ਕਿਹਨੇ ਕਿਹਾ ਸੀ ਸਾਨੂੰ?
ਦੱਸੋ ਵੀ,
ਗ੍ਰੰਥ ਸਾਹਿਬ ਲੈ ਜਾਂਗੇ
ਤੁਸੀਂ ਵੀ
ਦੱਸੋ ਹੁਣ ਤੁਸੀਂ।
ਗੱਡੀ ਅਸੀਂ ਹਾਂ,
ਇਹਨਾਂ ਦੇ ਮਗਰ ਲੱਗ ਗਏ, ਤੁਸੀਂ ਆਪ ਨਾ ਦੇਖਿਆ
ਨਹੀਂ,
ਗਲਤੀ ਸਾਡੇ 'ਚ ਹੈਗੀ
ਵੀ ਲਿਬੜੇ।
ਤੁਸੀਂ ਹਰੇਕ ਗੱਲ ਤੇ ਝੂਠ ਬੋਲ ਰਹੇ ਹੋ।
ਐਸ ਗਲਤੀ ਜੀ, ਅਸੀਂ ਇਹ ਗਲਤੀ ਮੰਨਦੇ ਹਾਂ ਵੀ ਅਸੀਂ ਮਗਰ ਲੱਗ ਕੇ ਗਲਤੀ ਕਰ ਲਈ।
ਤੁਸੀਂ ਸਾਈਕਲ ਦੀਆਂ ਕਾਠੀਆਂ ਤੇ ਰੱਖ ਕੇ ਮਹਾਰਾਜ ਪ੍ਰਕਾਸ਼ ਲੈ ਕੇ ਜਾਣ ਵਾਲੇ ਬੰਦੇ
ਹਾਂ, ਨਹੀਂ, ਉਹ ਤਾਂ ਕਹਿੰਦੇ ਆ, ਤੁਸੀਂ ਵੀ ਤਾਂ ਦੇਖਣਾ ਨਾ।
ਨਹੀਂ ਲੈ ਕੇ ਗਈ, ਨਹੀਂ ਲੈ ਕੇ ਗਈ।
ਤੁਸੀਂ। ਤੁਹਾਡੇ ਨਾਲ ਦੇ ਸਾਥੀ, ਮੇਰੇ ਕੋਲ ਰਿਕਾਰਡਿੰਗਾਂ ਪਈਆਂ, ਮੈਂ ਰਿਕਾਰਡਿੰਗਾਂ ਸੁਣਾ ਦਿਆਂ ਫਿਰ ਸਾਰੀ ਪੰਚਾਇਤ 'ਚ।
ਹਾਂ, ਦਿਖਾ ਲਿਆਓ। ਹਾਂ,
ਹੱਦ ਕਰਦੇ ਹੋ ਤੁਸੀਂ। ਤੁਸੀਂ ਕਾਠੀਆਂ ਤੇ ਰੱਖ ਰੱਖ ਕੇ ਤਮਾਸ਼ ਬਣਾ ਛੱਡਿਆ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ।
ਜਿਹੜੀ ਗਲਤੀ ਸਾਡੇ 'ਚ ਹੈਗੀ ਉਹ ਅਸੀਂ ਮੰਨੀ ਜਾਂਦੇ ਹਾਂ।
ਮੈਨੂੰ ਵੀ ਇਹਨੇ ਗਾਲ ਕੱਢੀ
ਅਸੀਂ ਨਹੀਂ ਲਾਈ।
ਤੁਸੀਂ ਇਹ ਬੰਦੇ ਨੂੰ ਗਾਲ ਵੀ ਕੱਢੀ ਆ,
ਇੱਥੇ, ਮੈਨੂੰ ਇੱਥੇ ਨੇ ਗਾਲ ਕੱਢੀ, ਕਹਿੰਦਾ
ਜਿਹਨੂੰ ਜਾਂ ਗਾਲ ਇਹਦਾ ਬਹੁਤ ਕੁਝ ਕਹੋ ਜੇ ਮੇਰਾ ਇਹਨੇ ਨਹੀਂ
ਇਹ ਬੰਦੇ ਨੂੰ।
ਕਿ ਆ ਇੱਥੇ ਹੁਣੇ ਖੜੇ ਆ ਭਾਈ,
ਬਣਦੀ,
ਯਾਰ, ਇਹ ਤਾਂ ਸਾਡੇ ਸਾਰੇ ਪਿੰਡ ਨਾਲ ਨਹੀਂ ਮੰਨਦੀ।
ਖੜਾ ਜੀ ਇੱਥੇ ਪਿੰਡ ਖੜਾ ਜੀ, ਆ ਖੜਾ ਬਾਈ ਜੀ,
ਹੈਂ,
ਸਾਰੇ
ਆ ਖੜਾ ਜੀ, ਆ ਖੜਾ ਜੀ
ਨਹੀਂ ਨਹੀਂ,
ਇੱਕ ਬੰਦਾ ਇਹਦੇ
ਖਾਲਸਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਨਾਲ ਖੜਾ ਕਰ ਦੋ, ਅਸੀਂ ਇਹਨੂੰ ਮਾਫ ਕਰ ਦਾਂਗੇ। ਲੈ,
ਤੁਸੀਂ ਏਦਾਂ ਕਰੋ, ਕੋਈ ਵੀ ਦੋ ਬੰਦਿਆਂ ਤੋਂ ਹੱਥ ਖੜੇ ਕਰਾਓ। ਹਾਂ,
ਜਿਹੜੇ ਤੁਹਾਡੇ ਅੱਖ 'ਚ ਦੋ ਬੰਦੇ ਹੱਥ ਖੜੇ ਕਰ ਦੇਣ। ਲੈ ਠੀਕ ਹੈ ਬਾਈ, ਉਹਨਾਂ ਦੀ ਗੱਲ ਕਰਾਂ।
ਉਹਦੇ ਹੁਣ ਇਹਨਾਂ ਕਮੇਟੀ ਦੀ ਗੱਲ ਹੈ, ਇਹਨਾਂ ਦੀ, ਇਹਨਾਂ ਕਮੇਟੀ ਨਾਲ ਗੱਲ, ਸਾਡਾ ਕੀ ਲਿੰਕ ਹੈ? ਜੋ ਇਹਨਾਂ ਕਮੇਟੀ ਹੈ ਇਹਨਾਂ ਦੀ।
ਆ ਖਾਲਸਾ ਖੜਾ ਜੀ, ਇਹਨਾਂ ਦੇ ਸਾਹਮਣੇ ਮੈਨੂੰ ਕਿਹਾ, ਕਹਿੰਦਾ ਤੂੰ ਇੱਥੇ ਥਣ ਫੜਨ ਆਇਆ ਜੀ।
ਕਮੇਟੀ ਦੇ 10 ਮੈਂਬਰ ਹੁੰਦੇ ਆ, ਬਾਕੀ ਪਿੰਡ ਵੀ ਨਾਲ ਹੀ ਆ।
ਲੈ, ਤੁਸੀਂ ਗਾਲਾਂ ਕੱਢਦੇ ਹੋ ਬਹੁਤ।
ਕਮੇਟੀ ਦਾ ਕੋਈ ਰੋਲ ਨਹੀਂ। ਕਮੇਟੀ ਦਾ ਤਾਂ ਨਾਲੇ ਇੱਥੇ ਦਰਬਾਰ ਸਾਹਿਬ ਚ ਕੱਢੀ ਆਈ।
ਮੈਂ ਗਾਲ ਕੱਢੀ ਥੋੜੇ ਗਾਲ ਕੱਢੀ ਤੇ ਮੇਰੀ ਸੁਣੋ, ਮੈਂ ਕਿਹਾ ਭਾਈ ਬਾਹਰ ਜਾਂਦਾ ਨਾ, ਤੇਰੇ ਨਾਲ ਆਪਣਾ ਲਿੰਕ ਨਹੀਂ ਕੋਈ।
ਕਿਉਂ ਬਾਬਾ, ਇਹਨੇ ਦੱਸੀ ਗਾਲ ਕੱਢੀ ਕਿ ਨਹੀਂ ਕੱਢੀ?
ਆ ਆ ਕਹਿੰਦੇ ਆ ਕਹਿੰਦੇ ਬਾਹਰ ਜਾਂਦਾ।
ਮਹੰਤ ਜੀ, ਇੱਕ ਮਿੰਟ, ਇੱਕ ਮਿੰਟ।
ਹਾਂ,
ਤੁਸੀਂ ਕਮੇਟੀ ਦਾ ਤਾਂ ਕੋਈ ਰੋਲ ਨਹੀਂਗਾ। ਗੁਰੂ ਦਾ, ਗੁਰੂ ਸਾਹਿਬ ਗੁਰਦੁਆਰੇ ਦੀ ਕਮੇਟੀ ਅਲੱਗ ਆ, ਤੁਹਾਡਾ ਡੇਰਾ ਅਲੱਗ ਆ, ਉਹਦੇ ਨਾਲ ਤੁਹਾਡਾ ਕੋਈ ਨਹੀਂਗਾ।
ਨਹੀਂ ਫਿਰ ਹਾਂ ਲੱਗ ਫਿਰ ਮੈਂ ਤਾਂ ਹੀ ਆ ਨਾ ਵੀ ਤੁਸੀਂ
ਜੇ ਤੁਹਾਡੇ ਤੋਂ ਗਲਤੀ ਹੋਈ ਆ ਤੁਸੀਂ ਮਾਫੀ ਮੰਗ ਲਓ।
ਇਹ ਹੁਣੀ ਇੱਥੇ ਮੁੱਕਰ ਗਈ, ਹੁਣ ਆਖਿਆ ਸਾਡਾ ਕੋਈ ਨਹੀਂ, ਇਹਦਾ ਮਤਲਬ ਨਹੀਂ ਸਾਡੇ ਆਪਣਾ ਨਹੀਂ ਹੋਇਆ।
ਜੇ ਤੁਹਾਡੇ ਤੋਂ ਕੋਈ ਗਲਤੀ ਹੋਈ ਆ ਤੁਸੀਂ ਮਾਫੀ ਮੰਗ ਲਓ। ਜੇ ਮਹੰਤ ਜੀ ਦੇ
ਹੈਂ,
ਇੱਕ ਮਿੰਟ, ਉਹ ਬਾਬਾ ਜੀ, ਪਹਿਲਾਂ ਇੱਕ
ਬਾਹਰ
ਨਹੀਂ, ਤੁਹਾਡੀ ਪਰਸਨਲ ਪ੍ਰਾਪਰਟੀ ਹੈ, ਤੁਹਾਡੀ ਪਰਸਨਲ ਪ੍ਰਾਪਰਟੀ ਹੈ।
ਮਿੰਟ, ਇੱਕ ਮਿੰਟ, ਇੱਕ ਮਿੰਟ।
ਨਹੀਂ, ਮੈਨੂੰ ਨਹੀਂ ਪਤਾ, ਤੁਹਾਡੀ ਪਰਸਨਲ ਪ੍ਰਾਪਰਟੀ ਹੈ ਇਹ ਪਰਸਨਲ।
ਜਿਵੇਂ ਇਹ ਡੇਰੇ ਦੀ ਗੁਰਗੱਦੀ ਹੈ,
ਤੇ ਡੇਰੇ 'ਚ ਤੁਸੀਂ ਕਿਵੇਂ ਕਿਸੇ ਆਮ ਬੰਦੇ ਨੂੰ ਕਰ ਸਕਦੇ ਹੋ ਬਾਹਰ?
ਜੋ ਬੰਦਾ ਡੇਰੇ ਤੇ ਵਾਰਦਾਤ ਕਰਦਾ, ਚੋਰੀ ਕਰਦਾ, ਖਰਾਬ ਕਰਦਾ।
ਉਹ ਬਾਤ ਹੱਦ ਹੋ ਗਈ ਤੁਹਾਡੀ।
ਕੀ ਜੋ ਕੌਣ ਚੋਰੀ ਕਰਦਾ?
ਹੈ
ਤੁਸੀਂ ਇਲਜ਼ਾਮ ਸਾਰੇ ਪਿੰਡ
ਲਿਆਵਾਂ ਫੋਨ, ਲਿਆਵਾਂ ਫੋਨ ਹੁਣ
ਲੈ ਲੈ, ਦਿਓ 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 ਦਿਓ, ਲਿਆਓ
ਤੁਸੀਂ ਬੇਅਦਬੀ ਕਰੋ। ਇੱਕ ਮਿੰਟ, ਲਿਆਓ ਲਿਆਓ, ਚਲੋ ਆ ਵੀ ਆ ਵੀ।
ਚੋਰੀਆਂ ਵੇਲੇ ਤੇ ਪੇਟੀਆਂ ਖਲਾਉਣ ਵੇਲੇ, ਕਮਰਾ ਖੋਲਣ ਵੇਲੇ ਤਾਂ ਜਾਂਦਾ ਨਹੀਂ।
ਲਿਆਓ। ਜਦੋਂ ਉਹ ਕਹਿੰਦੇ ਕਿ ਅਸੀਂ ਤਲਾਸ਼ੀ ਲੈਣੀ ਹੈ ਤੁਹਾਡੇ ਗੁਰੂ ਗ੍ਰੰਥ ਸਾਹਿਬ, ਤੁਸੀਂ ਚੋਰੀ ਰੱਖੀ ਬੈਠੇ ਹੋ। ਉਹ ਸਿੰਘ ਸਾਹਿਬ ਕਹਿ ਰਹੇ ਨੇ ਕਿ ਤੁਹਾਡੇ ਕੋਲ ਸਾਨੂੰ ਸ਼ੱਕ ਹੈ ਕਿ ਗੁਰੂ ਗ੍ਰੰਥ ਸਾਹਿਬ ਹੋਰ ਵੀ ਨੇ। ਤੁਸੀਂ ਉਹ ਤਲਾਸ਼ੀ ਕਿਉਂ ਦੇਣ ਤੋਂ ਇਨਕਾਰ ਕਰਦੇ ਹੋ?
ਮੈਂ ਜਦੋਂ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਨਹੀਂ ਹੈ, ਨਹੀਂ ਨਹੀਂ ਤੇਰਾ ਮੈਂ ਜਿੱਥੇ ਗੁਰੂ ਗ੍ਰੰਥ ਇੱਥੇ ਉਹ ਤਾਂ ਹੋਰ ਤਾਂ ਥੋੜਾ ਹੋ ਗਿਆ।
ਤੁਸੀਂ ਤਲਾਸ਼ੀ ਦੇਣ ਤੋਂ ਕਿਉਂ ਇਨਕਾਰ ਕਰਦੇ ਹੋ? ਜਿਹੜਾ ਬੰਦਾ ਸਾਈਕਲ ਦੀਆਂ ਕਾਠੀਆਂ ਤੇ ਰੱਖ ਕੇ ਜਾ ਸਕਦਾ, ਉਹਦੇ ਤੇ ਕੀ ਵਿਸ਼ਵਾਸ ਕਰੀਏ?
ਥਾਣੇ ਦੇ ਵਿੱਚ ਵੀ ਦੋ ਬੀੜਾਂ ਆਈਆਂ, ਇੱਕ ਉੱਥੇ, ਇੱਕ ਇਹ ਲੈ ਗਏ। ਹਾਂ, ਤੁਸੀਂ ਜੇ ਮੇਰੇ ਕੋਲ ਬੀੜ ਵੇਖ ਲਿਓ, ਗੱਲ ਮੁੱਕੀ।
ਇਹ 5 ਮਿੰਟ 'ਚ ਹੁਣ ਮੈਨੂੰ ਗਾਲ ਕੱਢ ਕੇ ਮੁੱਕਰ ਗਏ।
ਤੁਸੀਂ ਆਓ ਖਾਲਸਾ ਜੀ ਅੱਗੇ।
ਆ ਬਈ ਬਾਹਰ ਕੱਢੀ, ਮੈਂ ਕਿਹਾ ਵੀ ਮੈਂ ਤੇ ਆਏ ਆਖੇ, ਮੈਂ ਆਖੇ ਬਾਹਰ
ਤੁਹਾਨੂੰ ਲੱਗਦਾ ਕਿ ਬਾਹਰ ਵੀ ਗੁਰੂ ਗ੍ਰੰਥ ਸਾਹਿਬ ਹੈਗਾ?
ਜੋ ਮੈਨੇਜਰ ਸਾਹਿਬ ਆਏ ਸੀ ਕਮੇਟੀ ਵਾਲੇ, ਕਹਿੰਦੇ ਸੀ ਵੀ ਸਾਨੂੰ ਅੰਦਰ ਸਰੂਪ ਦੇਖ ਲੈਂਦੇ ਸੀ। ਇਹਨਾਂ ਨੂੰ ਕਿਹਾ ਵੀ ਜਦੋਂ ਅੰਦਰ ਹੈ ਨਹੀਂ, ਤੁਸੀਂ ਬਾਹਰ ਖੋਲ ਕੇ ਵੇਖ ਲੈਂਦੇ ਹੋ। ਜਦੋਂ ਅੰਦਰ ਸਰੂਪ ਹੈ ਨਹੀਂ, ਤੁਸੀਂ ਬਾਹਰ ਖੋਲ ਦਿਓ। ਜੇ ਕਮੇਟੀ ਚੈੱਕ ਕਰ ਵੇਖਣੀ ਚਾਹੁੰਦੇ ਤਾਂ ਵੇਖ ਲੈਂਦੇ ਹੋ। ਜੇ ਗਲਤੀ ਹੋਈ ਆ ਤੁਸੀਂ ਮੰਨ
ਐਂ ਕਰੋ, ਜ਼ਿੰਮੇਦਾਰ ਲੈ ਲਓ ਤੁਸੀਂ 2 ਵਜੇ, ਇੱਕ ਜਣਾ ਆ ਜਾਓ ਤੇ ਉਹ ਆ ਜਾਓ, ਜਦੋਂ ਮਰਜ਼ੀ ਆ ਜਾਓ।
ਜਦੋਂ ਮਰਜ਼ੀ ਦਾ ਕੀ ਮਤਲਬ ਹੋਇਆ?
ਕੈਮਰੇ ਦੇ ਸਾਹਮਣੇ
ਜਾਂ ਇੱਕ ਮਿੰਟ, ਇੱਕ ਮਿੰਟ।
ਨਹੀਂ, ਕੋਈ ਤੁਹਾਨੂੰ ਪਰਦੇ ਤੇ ਦੋ ਬੰਦੇ
ਤੁਹਾਨੂੰ ਇੱਕ ਮਿੰਟ, ਪਹਿਲੀ ਤਾਂ ਇਹ ਗੱਲ ਦੱਸੋ, ਜਿਹੜਾ ਕੱਲ ਹੋਇਆ ਤੁਸੀਂ ਮੰਨਦੇ ਹੋ ਤੁਹਾਡੀ ਗਲਤੀ ਆ?
ਉਹ ਜੀ ਗਲਤੀ ਤਾਂ ਫਿਰ ਜਦੋਂ ਹੋਈ ਗਈ, ਜਦੋਂ
ਤਾਂ ਨਹੀਂ, ਤਾਂ ਫਿਰ ਨਹੀਂ ਤੁਸੀਂ ਸਵਾਲ ਇਹ ਆ ਵੀ ਤੁਸੀਂ ਗਲਤੀ ਮੰਨਦੇ ਕਿ ਨਹੀਂ ਮੰਨਦੇ?
ਦੁਕਾਨ ਦਾ ਦੁਕਾਨ ਦਾ ਮਹੂਰਤ ਹੋ ਗਿਆ।
ਤੁਸੀਂ ਗਲਤੀ ਮੰਨਦੇ ਹੋ? ਸਰੂਪ ਤੁਸੀਂ ਗੋਹੇ ਦੇ ਲਿਬੜੇ 'ਚ ਤੁਸੀਂ
ਅਜੇ ਵੀ ਗਲਤੀ ਨਹੀਂ ਮੰਨਦੇ।
ਗਲਤੀ ਹੋ ਗਲਤੀ ਆਪੇ ਹੋ ਗਈ।
ਗਲਤੀ ਹੋ ਗਈ ਨਹੀਂ, ਗਲਤੀ ਤੁਸੀਂ ਕੀਤੀ ਹੈ ਜਾਂ ਨਹੀਂ ਕੀਤੀ, ਮੰਨਦੇ ਕਿ ਨਹੀਂ ਮੰਨਦੇ?
ਦੁਕਾਨ ਦਾ ਕਿਸੇ ਲਾਲਚ 'ਚ ਕੀਤੀ ਸੀ।
ਤੁਸੀਂ ਗਲਤੀ ਮੰਨਦੇ ਹੋ ਕਿ ਨਹੀਂ ਕੀਤੀ?
ਹਾਂ, ਆਹ ਹੋਈ ਹੈ ਬਸ।
ਕਿਹੜੀ ਗਲਤੀ ਹੋਈ ਹੈ?
ਵੀ ਜਦੋਂ ਵੀ ਮੈਂ ਦੁਕਾਨ ਦਾ ਮਹੂਰਤ
ਬੀਬੀ, ਤੁਹਾਡੇ ਚੋਂ ਕਿੰਨੀ ਦਕਸ਼ਨਾ ਦੀ ਗੱਲ ਕੀਤੀ ਇਹਨੇ?
500 ਰੁਪਏ ਮੈਨੂੰ।
ਕਿ 500 ਪਿੱਛੇ ਮਾਰਦੀ ਬੇਅਦਬੀ ਕਰਦੀ ਤੂੰ, ਫੋਸ ਵਾਲੇ ਚ, ਗੋਹੇ ਵਾਲੇ ਚ, ਟਰਾਲੀ 'ਚ ਰੱਖਦੀ।
ਮੈਂ ਨਹੀਂ ਬੇਇੱਜ਼ਤੀ ਕਰੀ ਜੀ।
ਹੋਰ ਕਿਹਨੇ ਕਰੀ ਹੈ?
ਉਹਨੇ ਮੂਰਤ ਆਖਿਆ ਮੂਰਤ ਕਰਨਾ, ਮੈਂ ਮੂਰਤ ਕਰਿਆ।
ਅੱਛਾ, ਇੱਕ ਮਿੰਟ, ਐਂ ਦੱਸੋ, ਤੁਹਾਡੇ ਮੂੰਹ ਤੇ ਦਾੜੀ ਹੈਗੀ ਨਾ?
ਹਾਂ।
ਤੁਹਾਨੂੰ ਪਤਾ ਵੀ ਨਾਈ ਦੀ ਦੁਕਾਨ ਕਿਹੋ ਜਿਹੀ ਹੁੰਦੀ ਹੈ, ਪਤਾ ਨਾ?
ਪਹਿਲਾਂ ਕੋਈ ਸੀ ਰੱਖਿਆ ਨਾ ਚੰਗ ਆ ਕੀ ਆਨੇ ਐਂਚੀਆਂ ਕੁਝ ਕੋਈ ਚੀਜ਼ ਹੀ ਨਹੀਂ ਸੀ ਉੱਥੇ।
ਤੇ ਉਹ ਸ਼ੀਸ਼ੇ ਉੱਥੇ ਕਾਹਦੇ ਵਾਸਤੇ ਲਾਏ ਹੋਏ ਸੀ? ਉੱਥੇ ਸ਼ਰੇਆਮ ਤਾਂ ਲਿਖਿਆ ਹੋਇਆ ਹੇਅਰ ਕੱਟ, ਸ਼ਰੇਆਮ ਲਿਖਿਆ ਹੋਇਆ ਉੱਥੇ, ਫੋਟੋਆਂ ਬਣੀਆਂ ਵਾਲ ਮੁੰਨਣ ਦੀਆਂ।
ਖਿਆਲ ਹੀ ਨਹੀਂ ਅਸੀਂ। ਟਾਈਮ ਸੀਗਾ ਸਾਡੇ ਕੋਲ ਤੇ।
ਤੇ ਤੁਹਾਨੂੰ ਕੱਲ ਨੂੰ ਕੋਈ ਸ਼ਰਾਬ ਦੇ ਠੇਕੇ 'ਚ ਲੈ ਜਾਊਗਾ ਤੇ ਉੱਥੇ ਚੱਲ ਜਾਓਗੇ, 500 ਰੁਪਏ ਪਿਛਲੇ ਸਰੂਪ ਲੈ ਜਾਓਗੇ? ਵਾਹ ਨਹੀਂ, ਤੁਹਾਨੂੰ ਕੋਈ ਕਹੇ ਮੈਂ ਮੁੰਡੇ ਦੇ ਜਨਮ ਦਿਨ ਮਨਾਉਣਾ ਤੇ ਸ਼ਰਾਬ ਦੇ ਠੇਕੇ 'ਚ ਮਨਾਉਣਾ, ਤੁਸੀਂ ਸਰੂਪ ਗੁਰੂ ਗ੍ਰੰਥ ਸਾਹਿਬ ਦਾ ਉੱਥੇ ਲੈ ਜਾਓਗੇ 500 ਪਿੱਛੇ? ਤੇ ਜਿਵੇਂ ਕੱਲ ਲੈ ਤਾਂ ਗਏ, ਜਿਵੇਂ ਕੱਲ ਲੈ ਗਏ, ਐਵੇਂ ਲੈ ਜਾਓਗੇ, ਹੋਰ ਕਿਵੇਂ ਲੈ ਜਾਓਗੇ?
ਕੱਲ ਤੁਹਾਡੇ ਨਾਲ ਪੰਜ ਬੰਦੇ ਪੂਰੇ ਨਹੀਂ ਸੀ, ਤੁਸੀਂ ਉਸ ਗੱਲ ਦਾ ਵੀ ਜਵਾਬ
ਦੇਖੋ, ਅਸੀਂ ਤਾਂ ਕੱਲ ਵੀ ਤੁਹਾਡਾ ਸਤਿਕਾਰ ਕੀਤਾ ਮੇਰੇ।
ਨਹੀਂ, ਤੁਸੀਂ ਬਾਅਦ ਦੀ ਗੱਲ ਕਰੋ ਜੀ।
ਬਾਬਾ ਜੀ, ਇਹਦੇ ਦੇਖੋ, ਮੇਰੇ ਵੱਲ ਦੇਖੋ ਇੱਕ ਮਿੰਟ।
ਪੰਜ ਨਹੀਂ ਸੀ ਲੈ।
ਇਹਨਾਂ ਨੂੰ ਛੱਡੋ, ਕੋਈ ਪੰਜ ਨਹੀਂ ਸੀ। ਵੀਡੀਓ ਸਾਡੇ ਕੋਲ, ਉਹਨਾਂ ਨੂੰ ਕਿਉਂ ਪੁੱਛਦੇ ਹੋ?
ਜਦੋਂ ਤੁਸੀਂ ਸਾਡੇ ਕੋਲ
ਤੁਸੀਂ ਆਵਾਜ਼ਾਂ ਮਾਰੀਆਂ, ਤੁਹਾਡੇ ਕੋਲ ਪੰਜ ਬੰਦੇ ਨਹੀਂ ਆਏ।
ਉਹਦੇ ਮਗਰ ਤਾਂ ਕੋਈ ਵੀ ਨਾ ਆਇਆ।
ਆਧਾਰ ਕਾਰਡ ਕੀ ਨਾਮ ਤੇ ਤੁਹਾਡਾ ਦਿਖਾਇਓ। ਤੁਸੀਂ ਕੱਲ ਨਾਮ ਦੱਸ ਕੇ ਆਏ ਹੋ ਉੱਥੇ ਅਮਰਜੀਤ। ਆਧਾਰ ਕਾਰਡ ਦਿਖਾਇਓ।
ਉਹ ਕਾਰਡ ਉੱਥੇ ਸੀਗਾ।
ਕੀ ਨਾਮ ਉਹਦੇ ਤੇ ਲਿਖਿਆ ਪੂਰਾ?
ਸੁਖਦੇਵ ਦਾ। ਇੱਥੇ ਇਹਨਾਂ ਲਿਖਿਆ।
ਸੁਖਦੇਵ?
ਹਾਂ ਜੀ, ਸੁਖਦੇਵ ਦਾਸ।
ਦਾਸ।
ਤੁਹਾਡੀਆਂ ਚਾਰ ਪੰਜ ਗਲਤੀਆਂ। ਇੱਕ ਤਾਂ ਤੁਸੀਂ ਨਾਈ ਦੀ ਦੁਕਾਨ ਸਰੂਪ ਲਗਾਏ, ਦੂਜਾ ਤੁਸੀਂ ਗੋਹੇ ਵਾਲੇ ਛੋਟੇ ਹਾਥੀ 'ਚ ਲੱਗਿਆ, ਤੀਜਾ ਤੁਸੀਂ ਨਾਮ ਗਲਤ ਦੱਸਿਆ, ਚੌਥਾ ਤੁਸੀਂ ਕਮੇਟੀ ਦਾ ਨਾਮ ਗਲਤ ਦੱਸਿਆ, ਪੰਜਵਾਂ ਤੁਸੀਂ ਪਿੰਡ ਹੀ ਗਲਤ ਦੱਸਿਆ।
ਤੁਸੀਂ ਉਹ ਵੀ ਨਹੀਂ ਦੱਸ ਰਹੇ ਕੁਝ।
ਅੰਮ੍ਰਿਤਵਾਨ ਪੌਲ ਸਕਿਆ, ਤੁਹਾਨੂੰ ਦੱਸਿਆ ਜੀ, ਪੌਲ ਮੈਂ ਸੰਤਾਂ ਸਕਿਆ ਜੀ ਪੌਲ। ਪੌਲ।
ਬੁੱਢੇ ਦਲ ਦਾ ਨਾਂ ਕਿਉਂ ਲਿਆ? ਬਿਲਕੁਲ ਠੀਕ ਗੱਲ ਤੁਹਾਡੀ, ਆਜੋ ਕੰਮ। ਹਾਂਜੀ,
ਮੈਂ ਵੀਡੀਓ ਸੁਣੀ ਬੁੱਢੇ ਦਲ।
ਹਾਂ, ਬੁੱਢੇ ਦਲ ਦਾ ਤੁਸੀਂ ਕਿਉਂ ਨਾਂ ਲਿਆ ਉਹਦੇ ਚ? ਵੀਡੀਓ ਪ੍ਰੂਫ ਆ ਜੀ, ਅਸੀਂ ਕੱਟ ਕੇ ਨਾਲ ਚਲਾਉਣੀ ਆ।
ਗਲਤੀ ਤੁਹਾਡੀ, ਤੁਸੀਂ ਪੰਜਾਂ ਚੋਂ ਗਲਤੀ ਤੁਹਾਡੀ, ਪੰਜਾਂ ਚਾਰਾਂ ਨੂੰ ਤੁਸੀਂ ਹੋਰ ਨਾਲ ਫਸਾਈ ਜਾਂਦੇ ਹੋ।
ਕੱਟ ਕੇ ਚਲਾਉਣਾ।
ਕਦੇ ਤੁਸੀਂ ਕਮੇਟੀ ਨੂੰ ਫਸਾਉਂਦੇ, ਕਦੇ ਤੁਸੀਂ ਪਿੰਡ ਨੂੰ ਫਸਾਉਂਦੇ ਹੋ।
ਹਾਂਜੀ।
35 ਸਾਲ, ਅੱਜ 33 ਸਾਲ ਹੋ ਗਏ ਜੀ। ਹਾਂ। ਪੈਂਥਰ ਸਕੂਟਰੀ ਤੇ ਬੁੜੀ ਸੰਗਰ ਤੋਂ 4 ਕਿਲੋਮੀਟਰ ਹੈ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ, ਬੰਨ ਕੇ ਲਿਆਇਆ ਜਿਵੇਂ ਪੱਠੇ ਬੰਨ ਕੇ ਲਿਆਈ।
ਹਾਂ, ਮੈਨੂੰ ਫੋਨ ਆਇਆ ਰਾਤ ਤੁਹਾਡੇ ਪਿੰਡ, ਤੁਸੀਂ ਸਾਈਕਲ ਤੇ ਸਕੂਟਰੀ ਤੇ ਬੰਨ ਕੇ ਲਿਆਏ ਹੋ।
ਉਹ ਕੀ ਇਹਦੇ ਨਾਲ ਮੇਰੇ ਬੰਦੇ ਨੇ ਤਾਂ ਕਰਕੇ ਦੋਵੇਂ।
ਉਹ ਤੁਹਾਡੀ ਕਿਸੇ ਨਾਲ ਨਹੀਂ ਬਣਦੀ, ਹੱਦ ਕਰਦੇ ਹੋ ਤੁਸੀਂ। ਤੁਹਾਡੀ ਕਿਸੇ ਇੱਕ ਬੰਦੇ ਨਾਲ ਬਣਦੀ ਦੱਸੋ, ਹੱਥ ਖੜਾ ਕਰਕੇ। ਅਸੀਂ ਉਸੇ ਨੂੰ ਸਵਾਲ ਕਰਾਂਗੇ, ਦੂਜੇ ਬੰਦੇ ਨੂੰ ਸਵਾਲ ਨਹੀਂ ਕਰਦੇ।
ਇੱਥੇ ਮੈਨੂੰ ਗਾਲ ਕੱਢ ਕੇ ਦਰਬਾਰ ਸਾਹਿਬ 'ਚ ਗਾਲ ਕੱਢਣਾ।
ਆ ਗੱਡੀ ਦੀ ਗੱਲ ਕਰੀ, ਮੈਂ ਕਿਹਾ ਬਾਈ ਬਾਹਰ ਜਾਂਦਾ ਰਿਹਾ ਆਈ ਆਖਣਾ।
ਭਲਾ ਇਵੇਂ ਮੁੱਕਰ ਜਿਹਾ ਕੋਲੇ ਖੜਾ।
ਆ ਕੋਲੇ ਖੜਾ ਹੈ, ਮੈਂ ਗੱਲ ਕਰੀ, ਮੈਂ ਬਾਹਰ ਜਾ।
ਚਲੋ ਗੱਲ ਨੂੰ ਤਾਂ ਛੱਡੋ, ਆਹ ਤੇ
ਮੁੱਕਰੀ ਆ।
ਜਦੋਂ ਤੁਹਾਨੂੰ ਚੂੜਾ ਸਾਹਿਬ, ਇੱਕ ਮਿੰਟ ਗੱਲ ਦਾ ਜਵਾਬ ਦੇ ਕੇ ਭੱਜੋ ਨਾ, ਭੱਜਣ ਦੀ ਕੋਸ਼ਿਸ਼ ਨਾ ਕਰੋ। ਅਸੀਂ ਕੋਈ ਤੁਹਾਨੂੰ ਇਹ ਨਹੀਂ ਕਿ ਤਲਵਾਰ ਬੀੜੀ ਫੜੇ ਆ। ਤਾਂ ਜਦੋਂ ਤੁਹਾਨੂੰ ਕੱਲ ਪੁੱਛਿਆ ਕਕਾਰ ਕਿੱਥੇ ਤੁਹਾਡੇ ਜਾਂ ਕੁਝ, ਤੁਸੀਂ ਉਹ ਕਿੱਥੋਂ ਛਕੇ ਕਿ ਪੰਜ ਕਕਾਰ ਕਿੱਥੇ ਤੁਹਾਡੇ?
ਪੌਲ ਛਕਿਆ।
ਪੌਲ ਚ ਕਕਾਰ ਨਹੀਂ ਪੂਰੇ ਹੁੰਦੇ।
ਦਾ ਪੌਲ ਛਕਿਆ ਸੀ।
ਨਹੀਂ।
ਅੱਛਾ ਕਿ ਨਹੀਂ, ਇੱਕ ਮਿੰਟ, ਇੱਕ ਮਿੰਟ। ਤੁਸੀਂ ਬਾਬਾ ਜੀ ਮੇਰੇ ਨਾਲ ਗੱਲ ਕਰੋ। ਤੁਸੀਂ ਪੌਲ ਛਕ ਲਿਆ, ਪਰ ਤੁਹਾਨੂੰ ਇਹ ਪਤਾ ਵੀ ਗੁਰੂ ਗ੍ਰੰਥ ਸਾਹਿਬ ਮੇਰੀ ਤੇ ਤੁਹਾਨੂੰ ਇਹ ਵੀ ਤਾਂ ਮਨਾ ਹੈਗਾ ਵੀ ਫੋਰਸ ਵਾਲੀ ਥਾਂ ਤੇ ਮਹਾਰਾਜ ਦਾ ਸਰੂਪ ਨਹੀਂ ਰੱਖਣਾ, ਕਿ ਇਹ ਲਾਗੂ ਆ?
ਸਿਗਰਟ ਬੱਤੀ ਸਾਨੂੰ ਇਹ ਮਨਾ। ਜਿਹੜਾ ਇਹ ਇਹ ਠੀਕ ਹੈ, ਜਿਹੜਾ ਗਲਤੀ ਹੋ ਗਈ ਮੰਨ ਲਈ।
ਹਾਂ। ਅਗਲੀ ਗੱਲ ਇਹ ਨਹੀਂ, ਇੱਕ ਮਿੰਟ ਇੱਥੇ ਖੜੋ, ਗੱਲ ਭੱਜਣਾ ਨਹੀਂਗਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿੱਥੇ ਲਿਜਾਣਾ ਹੋਵੇ, ਭਲਾ ਤੁਸੀਂ ਪੌਲ ਛਕਿਆ, ਤੁਸੀਂ ਮਰਜ਼ੀ ਛਕਿਆ, ਗੁਰੂ ਗ੍ਰੰਥ ਸਾਹਿਬ ਲਿਜਾਣ ਦੀ ਮਰਿਆਦਾ ਪੰਜ ਸਿੰਘ ਤਿਆਰ ਬਰ ਤਿਆਰ ਚਾਹੀਦੇ ਆ। ਜੇ ਤਿਆਰ ਬਰ ਤਿਆਰ ਨਹੀਂ ਤਾਂ ਘੱਟੋ ਘੱਟ ਪੰਜ ਆਦਮੀ ਚਾਹੀਦੇ ਆ ਜਿਹੜੇ ਸਾਫ਼ ਸੁਥਰੇ ਹੋਣ, ਨਹਾਤੇ ਧੋਤੇ ਹੋਣ। ਘੱਟੋ ਘੱਟ ਗੋਹੇ ਵਾਲਾ ਤਾਂ ਅੰਨੇ ਨੂੰ ਵੀ ਦਿਸਦਾ। ਤੁਸੀਂ ਆਪ ਕਿਤੇ ਗੋਹੇ ਵਾਲੀ ਟਰਾਲੀ 'ਚ ਬਹਿ ਕੇ ਗਏ ਹੋ?
ਚਲੋ ਜਿਹੜਾ
ਜਾਂ ਤੁਹਾਡੇ ਕੋਈ ਬਜ਼ੁਰਗਾਂ ਨੂੰ ਬਹਾਇਆ ਕਿਤੇ ਗੋਹੇ ਵਾਲੀ ਟਰਾਲੀ 'ਚ?
ਇਹਨਾਂ ਨੇ।
ਕਿਹਨਾਂ ਨੇ?
ਇਹਨੂੰ ਧੋ ਕੇ ਲਿਆ ਕੇ ਕਿੱਥੋਂ?
ਉਹ ਤਾਂ ਕਹਿੰਦੇ ਸਾਨੂੰ, ਕਹਿੰਦੇ ਕਾਰ ਅਸੀਂ ਕਿਹਾ ਸੀ, ਇਹਨਾਂ ਨੇ ਕਿਹਾ ਰਹਿਣ ਦਿਓ।
ਦੇਖੋ ਜੀ, ਉਹ ਤਾਂ ਉਹਨੇ ਧੋ ਕੇ ਉਹਨਾਂ ਲਿਆਉਣਾ ਤੇ ਹੁਣ ਮੈਂ ਤਾਂ ਨਹੀਂ
ਦੇਖਣਾ ਤਾਂ ਤੁਸੀਂ ਹੈ। ਮੈਂ ਤੁਹਾਨੂੰ ਐ ਕਰਦਾ, ਮੈਂ ਤੁਹਾਨੂੰ ਕਹਿੰਦਾ ਰੂੜੀ ਤੇ ਬਹਿ ਜਾਓ ਗੋਹੇ ਵਾਲੀ ਤੇ।
ਜੇ ਉਹਨੇ ਨਹੀਂ ਧੋ ਕੇ ਲਿਆਂਦਾ, ਤੁਸੀਂ ਜਵਾਬ ਤੁਸੀਂ ਮਨਾ ਕਰ ਦਿਓ।
ਤੇ ਕਹਿਣਾ ਤਾਂ ਤੁਸੀਂ ਹੈ। ਹਾਂਜੀ।
ਚੌਰ ਸਾਹਿਬ ਨਾਲ ਤਾਂ ਪੈਰ ਝਾੜ ਦਿੰਦਾ ਆਪਦੇ ਐਂ।
ਉਹ ਤੇਰੀ ਨੂੰ ਸੀ ਯਾਰ, ਮੈਨੂੰ ਲੱਫੜ ਮਾਰੇ ਮੂੰਹ ਤੇ।
ਉਹ ਜੋ ਮੈਨੂੰ ਫਾਲਤੂ ਨਾ ਬੋਲੋ, ਇਹਦਾ ਮੈਨੂੰ ਗਲਤੀ ਨਹੀਂ ਇਹਦਾ ਦੱਸਵੇਂ ਤੁਸੀਂ। ਹਾਂ, ਇਹਦੇ ਪੁੱਤ, ਹਾਂ ਬਾਪ ਇੱਥੇ ਪੁੱਤ ਸੌ ਪਾ ਦੇ ਜਾਂ ਮੈਂ ਝੂਠਾ।
ਪਾਗਲਾਂ ਦੀ ਗੱਲ ਕਰਦੇ।
ਪਾਗਲਾਂ ਨਾਲ ਉਹ ਗੱਲ ਪੈਰਾਂ ਚੋਂ ਆ, ਚੱਲ ਇੱਥੇ ਸੌ ਪਾ ਦੇ।
ਉਹ ਸਾਰਾ ਪਿੰਡ ਹੋ ਗਿਆ।
ਜਿਹੜਾ ਧਰਮ ਸਾਰੇ ਪਿੰਡ ਦੀ।
ਚੱਲ ਇੱਥੇ ਪਾ ਦੇ, ਸੌ ਪਾ ਦੇ।
ਇੱਥੇ ਕੀ ਹੁਣ ਸਰੂਪ, ਚਲੋ ਚਲੋ।
ਚੱਲ ਇੱਥੇ ਪਾ ਦੇ ਸਮਾਧਾਂ
ਉਹ ਕਹਿੰਦਾ ਸਰੂਪ ਕੋਲੇ ਚੱਲੋ।
ਚਲੋ ਸਰੂਪ ਕੋਲੇ ਚੱਲ।
ਚੱਲ ਇੱਥੇ ਪਾ ਦੇ। ਤੂੰ ਹੀ ਪਾ ਦੇ।
ਤੂੰ ਕਿਉਂ ਤੂੰ ਕਿਉਂ ਮਾਰ
ਪੁੱਤ ਦੀ ਸੌ ਪਾ ਦੇ ਜਾਂ ਮੈਂ ਝੂਠਾ। ਜੇ ਮੈਂ ਚਾਹ ਨਾ ਪੈਰ ਝਾੜੇ ਜਾਂ ਕੋਈ ਇੱਥੇ ਪਾ ਦੇ ਹੁਣੇ ਇੱਥੇ।
ਆ ਪਿੰਡ ਦੀ ਜਗ੍ਹਾ ਸਾਰੀ ਛੱਪੜ ਦੀ ਰੋਕ ਕੇ ਇਹਨੇ ਆ ਬਿਲਡਿੰਗ ਬਣਾਈ ਹੈ ਜੀ। ਪਿੰਡ ਦੀ ਜਗ੍ਹਾ ਛੱਪੜ ਆ, ਸਾਰੇ ਪਿੰਡ ਦਾ ਛੱਪੜ ਆ, ਰੋਕ ਕੇ ਜਗ੍ਹਾ।
ਸੌ ਪਾ ਦੇ ਇੱਥੇ ਜੇ ਮੈਂ ਤੂੰ ਤਾਂ ਮਾਰੀ ਜਾਂਦਾ।
50 ਸਾਲ 50 ਸਾਲ ਹੋ ਗਏ, ਕੋਈ ਸੰਤ ਨਹੀਂ ਪੂਰੇ ਹੋਏ। ਆਹ ਇਹਨੇ ਬਣਾਈਆਂ ਇੱਥੇ ਸਮਾਧਾਂ, ਕਿਹਦੀਆਂ ਬਣਾਈਆਂ ਜਗ੍ਹਾ ਰੋਕਣ ਨੂੰ? ਆਜੋ, ਆ ਸਮਾਧਾਂ ਵੇਖ ਲਓ, ਆਜੋ।
ਇਹ ਕਿੱਧਰ ਕਿੱਧਰ ਜਗ੍ਹਾ ਦੀ ਲੋੜ?
50 ਸਾਲ ਹੋ ਗਏ, ਕੋਈ ਸੰਤ ਨਹੀਂ ਪੂਰਾ ਹੋਇਆ ਇੱਥੇ।
ਕਿੱਧਰ ਗਿਆ? ਪਾ ਇਹ ਸੌ ਪਾ।